ਸ੍ਰੀ ਵਾਹਿਗੁਰੂ ਜੀ। ਕੋਈ ਗਾਵੈ ਕੋ ਸੁਣੈ, ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾਰ ਨਹੀਂ, ਅੰਤ ਪਰਮਗਤ ਪਾਏ। ਹਿਰਦੇ ਵਸਾਇਓ ਜੀ, ਸੁਣ ਕੇ ਉਪਦੇਸ਼ ਗੁਰਾਂ ਦਾ। ਹਿਰਦੇ ਵਸਾਇਓ ਜੀ, ਸੁਣ ਕੇ ਉਪਦੇਸ਼ ਗੁਰਾਂ ਦਾ। ਹਿਰਦੇ ਵਸਾ ਲਿਓ ਜੀ, ਸੁਣ ਕੇ ਉਪਦੇਸ਼ ਗੁਰਾਂ ਦਾ। ਹਿਰਦੇ ਵਸਾਇਓ ਜੀ, ਸੁਣ ਕੇ ਉਪਦੇਸ਼ ਗੁਰਾਂ ਦਾ। ਸੁਣ ਕੇ ਉਪਦੇਸ਼ ਗੁਰਾਂ ਦਾ, ਸੁਣ ਕੇ ਉਪਦੇਸ਼ ਗੁਰਾਂ ਦਾ। ਸੁਣ ਕੇ ਉਪਦੇਸ਼ ਗੁਰਾਂ ਦਾ, ਸੁਣ ਕੇ ਉਪਦੇਸ਼ ਗੁਰਾਂ ਦਾ। ਹਿਰਦੇ ਵਸਾਇਓ ਜੀ, ਸੁਣ ਕੇ ਉਪਦੇਸ਼ ਗੁਰਾਂ ਦਾ। ਹਿਰਦੇ ਵਸਾਇਓ ਜੀ, ਸੁਣ ਕੇ ਉਪਦੇਸ਼ ਗੁਰਾਂ ਦਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਿੰਨੇ ਵੀ ਮਾਈ ਔਰ ਭਾਈ ਸਤਸੰਗਤ ਕਰਨ ਵਾਸਤੇ ਦੂਰੋਂ ਨੇੜਿਓਂ ਚੱਲ ਕੇ ਮਹਾਂਪੁਰਖਾਂ ਦੇ ਸਥਾਨ ਤੇ ਪਹੁੰਚੇ ਹੋ, ਆਓ ਮਹਾਂਪੁਰਖਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ, ਜੋ ਕਿ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਇਕੋਤਰੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਹੈ। ਕੱਲ ਰੋਜ਼ ਤੋਂ ਸੰਤ ਸਮਾਗਮ ਆਰੰਭ ਹੋਏ ਹੈ ਤੇ ਬਹੁਤ ਸਾਰੀਆਂ ਸਿੱਖ ਸੰਗਤਾਂ ਲਾਹਾ ਲੈ ਰਹੀਆਂ ਨੇ ਇਸ ਮਹਾਨ ਗੁਰਮਤਿ ਸਮਾਗਮ ਦੇ ਵਿੱਚ ਹਾਜ਼ਰੀਆਂ ਲਵਾ ਕੇ। ਕਾਫੀ ਸਮੇਂ ਤੋਂ ਅੱਜ ਵੀ ਸੰਗਤ ਪਹੁੰਚੀ ਹੈ ਅੰਮ੍ਰਿਤ ਵੇਲੇ ਤੋਂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹੈ ਬਾਣੀ ਦੇ ਵਿੱਚ, ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ। ਕੋਈ ਬਾਣੀ ਨੂੰ ਗਾਉਂਦਾ ਹੈ, ਕੋਈ ਬਾਣੀ ਨੂੰ ਸੁਣਦਾ ਹੈ। ਸਤਿਗੁਰੂ ਜੀ ਕਹਿੰਦੇ ਜੇ ਕੋਈ ਚਿੱਤ ਲਾ ਕੇ ਬਾਣੀ ਸੁਣ ਲਵੇ, ਚਿੱਤ ਲਾ ਕੇ ਬਾਣੀ ਨੂੰ ਗਾ ਲਵੇ, ਸਤਿਗੁਰੂ ਜੀ ਕਹਿੰਦੇ ਹੈ ਕਿ ਉਸ ਮਨੁੱਖ ਨੂੰ ਪਰਮ ਗਤੀ ਪ੍ਰਾਪਤ ਹੋ ਜਾਂਦੀ ਹੈ। ਸੁਣਦੇ ਸੀ ਤੁਸੀਂ ਮਹਾਂਪੁਰਖਾਂ ਦੇ ਪਾਸੋਂ, ਜੋ ਕਿ ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ, ਜੋ ਕਿ ਇਸ ਸੰਸਾਰ ਦੇ ਉੱਤੇ ਆਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਕਠਿਨ ਤਪੱਸਿਆ ਕੀਤੀ, ਬੜੀ ਕਮਾਈ ਕੀਤੀ। ਅੱਜ ਦੇ ਇਸ ਅਜੋਕੇ ਯੁੱਗ ਦੇ ਵਿੱਚ ਜਿਵੇਂ ਕਿ ਮਹਾਂਪੁਰਖ ਕਹਿ ਰਹੇ ਸੀ ਕਿ ਬਾਣਾ ਪਾ ਕੇ ਹਰ ਕੋਈ ਸੰਤ ਲਿਖਾ ਸਕਦਾ ਹੈ, ਹਰ ਕੋਈ ਸੰਤ ਕਹਾ ਸਕਦਾ ਹੈ, ਪਰ ਸਾਧ ਸੰਗਤ ਜੀ ਸੱਚ ਕਰਕੇ ਜਾਣਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਹੈ ਕਿ ਭਾਈ ਸੰਤ ਬਣਨਾ ਬੜਾ ਔਖਾ ਹੈ। ਭਾਈ ਗੁਰਦਾਸ ਜੀ ਨੇ ਵੀ ਲਿਖਿਆ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਆਪਣੇ ਆਪ ਨੂੰ ਮਾਰਨਾ ਪੈਂਦਾ ਹੈ, ਆਪਣੇ ਆਪ ਨੂੰ ਗਵਾਉਣਾ ਪੈਂਦਾ ਹੈ, ਤਾਂ ਜਾ ਕੇ ਇਸ ਪਦਵੀ ਤੇ ਮਨੁੱਖ ਪਹੁੰਚਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਸਮਝਾਉਣ ਵਾਸਤੇ ਇੱਕ ਨਹੀਂ ਅਨੇਕਾਂ ਹੀ ਪ੍ਰਮਾਣ ਦਿੱਤੇ ਨੇ। ਨੌ ਦੁਆਰੇ ਸਾਧ ਸਾਧ ਕਹਾਇਆ, ਨੌ ਦਰਵਾਜ਼ੇ ਬੰਦ ਕਰਨੇ, ਨੌ ਦੁਆਰਿਆਂ ਨੂੰ ਰੋਕ ਕਰਕੇ ਉਸ ਭਗਵਾਨ ਦੀ, ਉਸ ਪਰਮੇਸ਼ਵਰ ਦੀ ਬੰਦਗੀ ਕਰਨੀ, ਇਹ ਹਰ ਮਨੁੱਖ ਦੇ ਲੇਖੇ ਵਿੱਚ ਨਹੀਂ ਆਉਂਦੀ। ਪਰ ਸਾਧ ਸੰਗਤ ਜੀ, ਇਹਨਾਂ ਮਹਾਂਪੁਰਖਾਂ ਨੇ, ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਜੀਆਂ ਨੇ ਇਹ ਸੰਸਾਰ ਦੇ ਵਿੱਚ ਆ ਕੇ ਆਪ ਵੀ ਨਾਮ ਜਪਿਆ ਤੇ ਦੁਨੀਆ ਨੂੰ ਵੀ ਨਾਮ ਜਪਾਇਆ। ਤੇ ਜਾਂਦੀ ਵਾਰ ਮੇਰੇ ਵਰਗਿਆਂ ਨੂੰ ਵੀ ਮਹਾਂਪੁਰਖ ਤਾਰ ਕੇ ਚਲੇ ਗਏ। ਭਾਵੇਂ ਕਿ ਜਿਸ ਵਕਤ ਮਹਾਂਪੁਰਖ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ, ਦਾਸ ਵੀ ਮਹਾਂਪੁਰਖਾਂ ਦੇ ਨਾਲ ਸੀ। ਸਮਾਂ ਨਹੀਂ ਮਿਲਿਆ ਸੰਗਤਾਂ ਨੂੰ ਦੱਸਣ ਦਾ, ਭਾਵੇਂ ਕਿ ਉਸ ਵੇਲੇ ਬਹੁਤ ਸਾਰੀਆਂ ਸਿੱਖ ਸੰਗਤਾਂ ਨਾਲ ਸੀ ਮਹਾਂਪੁਰਖਾਂ ਦੇ, ਪਰ ਜਦੋਂ ਮਹਾਂਪੁਰਖ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ, ਮਹਾਂਪੁਰਖਾਂ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ। ਪਰ ਉਸ ਦਿਨ ਮਹਾਂਪੁਰਖਾਂ ਦੇ ਦਰਸ਼ਨ ਕਰਨ ਵਾਲੇ ਵੀ ਹੈਰਾਨ ਸੀ ਕਿ ਇੰਨੀ ਤੇਜ਼ ਮਹਾਂਪੁਰਖ ਤੁਰਦੇ ਸੀ, ਬੜੀ ਕਾਹਲੀ ਦੇ ਨਾਲ ਕਦੇ ਗੱਡੀ ਵਿੱਚ ਬਹਿ ਜਾਂਦੇ, ਕਦੇ ਮਹਾਂਪੁਰਖ ਪੈਦਲ ਤੁਰ ਕੇ ਮੂਹਰੇ ਆ ਜਾਂਦੇ। ਮੈਂ ਵੀ ਕਈ ਵਾਰ ਮਹਾਂਪੁਰਖਾਂ ਦੇ ਨਾਲ ਰਲਣ ਦੀ ਕੋਸ਼ਿਸ਼ ਕੀਤੀ, ਪਰ ਮਹਾਂਪੁਰਖਾਂ ਦੇ ਵਿੱਚ ਇੰਨੀ ਤੇਜ਼ੀ ਸੀ ਉਸ ਦਿਨ, ਇਉਂ ਲੱਗਦਾ ਸੀ ਜਿਵੇਂ ਕਿਤੇ ਮਹਾਂਪੁਰਖ ਅੱਜ ਬਹੁਤ ਜ਼ਿਆਦਾ ਕਾਹਲੀ ਦੇ ਵਿੱਚ ਹੋਣ। ਪਰ ਉਹਨਾਂ ਦੀ ਤਾਂ ਮਹਾਂਪੁਰਖਾਂ ਦੀ ਮਹਾਂਪੁਰਖ ਹੀ ਜਾਣਦੇ ਆ ਭਾਈ, ਸਾਡੇ ਵਰਗੇ ਕਲਯੁਗੀ ਜੀਵ ਕੀ ਮਹਾਂਪੁਰਖਾਂ ਦਾ ਭੇਦ ਪਾ ਸਕਦੇ ਹੈ, ਕਿਉਂਕਿ ਵੇਦ ਗ੍ਰੰਥ ਵੀ ਮਹਾਂਪੁਰਖਾਂ ਦੀ ਮਹਿਮਾ ਨੂੰ ਵਰਣਨ ਨਹੀਂ ਕਰ ਸਕਦੇ। ਪਰ ਜਿਸ ਵਕਤ ਮਹਾਂਪੁਰਖ ਸੱਚਖੰਡ ਜਾਣ ਦਾ ਸਮਾਂ ਹੋਇਆ, ਮਹਾਂਪੁਰਖਾਂ ਦੇ ਦਾਸ ਪੰਜਾਂ ਪਿਆਰਿਆਂ ਦੀ ਜਿਪਸੀ ਦੇ ਵਿੱਚ ਬੈਠਾ ਸੀ। ਮਹਾਂਪੁਰਖ ਕੋਲੋਂ ਦੀ ਲੰਘੇ, ਮਨ ਕਰਿਆ ਕਿ ਮਹਾਂਪੁਰਖਾਂ ਦੇ ਦਰਸ਼ਨ ਕਰ ਲਈਏ ਗੱਤਕਾ ਖੇਡਦਿਆਂ ਦੇ। ਪਰ ਸਾਧ ਸੰਗਤ ਜੀ, ਸੋਚਿਆ ਕਿ ਮਹਾਂਪੁਰਖਾਂ ਨੇ ਗੱਤਕਾ ਖੇਡਣਾ ਹੈ ਤੇ ਫਟ ਦੇਣੀ ਮਹਾਂਪੁਰਖਾਂ ਨੇ ਗੱਡੀ ਵਿੱਚ ਜਾ ਕੇ ਬਹਿ ਜਾਣਾ, ਕਿਉਂਕਿ ਮਹਾਂਪੁਰਖਾਂ ਦੇ ਨਾਲ ਰਲ ਨਹੀਂ ਸੀ ਹੁੰਦਾ ਉਸ ਦਿਨ। ਜਦੋਂ ਮਹਾਂਪੁਰਖ ਆਏ ਬੜੇ ਕਾਹਲੇ, ਫਟਾਫਟ ਆ ਕੇ ਸਿੰਘਾਂ ਨੂੰ ਹੁਕਮ ਕੀਤਾ ਕਿ ਲਿਆਓ ਬਈ, ਅੱਜ ਸਾਡਾ ਦਿਲ ਕਰਦਾ ਹੈ ਕਿ ਇਸ ਪਵਿੱਤਰ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਅੱਜ ਗੱਤਕਾ ਖੇਡ ਲਈਏ। ਤੇ ਉਸ ਵੇਲੇ ਫਿਰ ਮਹਾਂਪੁਰਖਾਂ ਨੇ ਦੋ ਕਿਰਪਾਨਾਂ ਲੈ ਕੇ ਆਪਣੇ ਜਥੇ ਦੇ ਪਾਸੋਂ ਘੁਮਾਈਆਂ, ਬੜੇ ਜ਼ੋਰ ਦੀਆਂ ਕਿਰਪਾਨਾਂ ਘੁਮਾਈਆਂ ਮਹਾਂਪੁਰਖਾਂ ਨੇ।
ਤੇ ਜਦੋਂ ਆਏ ਦਾਸ ਦੇ ਕੋਲ ਲੱਗੇ ਲੰਘਣ ਲਵੋਂ ਦੀ, ਤੇ ਮਹਾਂਪੁਰਖਾਂ ਨੇ ਮੈਨੂੰ ਦੇਖਿਆ, ਐਸੀ ਪਿਆਰ ਦੀ ਨਿਗਾਹ ਮਹਾਂਪੁਰਖਾਂ ਨੇ ਮਾਰੀ ਤੇ ਮੈਨੂੰ ਕਹਿਣ ਲੱਗੇ, ਬਾਬਾ ਜੀ ਮੈਂ ਬੈਠ ਜਾਵਾਂ ਇੱਥੇ? ਮੈਂ ਫਟਾਫਟ ਥੱਲੇ ਉਤਰਿਆ ਤੇ ਮਹਾਂਪੁਰਖਾਂ ਨੂੰ ਸੀਟ ਤੇ ਬਿਠਾਇਆ ਤੇ ਮੈਂ ਆਪ ਆਪਣੇ ਹੱਥਾਂ ਦੇ ਨਾਲ ਮਹਾਂਪੁਰਖਾਂ ਦੇ ਚਰਨ ਅੱਗੇ ਕੀਤੇ ਕਿ ਬਾਬਾ ਜੀ ਮੈਂ ਤਾਕੀ ਲਾ ਦੇਵਾਂ। ਗੱਡੀ ਦੀ ਜਦੋਂ ਤਾਕੀ ਲਾਈ ਤੇ ਮਹਾਂਪੁਰਖ ਬੜੇ ਆਰਾਮ ਦੇ ਨਾਲ ਗੱਡੀ ਦੇ ਵਿੱਚ ਬਹਿ ਕੇ ਬੜੇ ਆਨੰਦ ਦੇ ਵਿੱਚ ਮਹਾਂਪੁਰਖਾਂ ਨੇ ਤੱਕਿਆ ਸੰਗਤਾਂ ਵੱਲ। ਕਈ ਸੇਵਾਦਾਰ ਮਹਾਂਪੁਰਖਾਂ ਦੇ ਕੋਲ ਖੜ੍ਹੇ ਸੀ ਤੇ ਦੇਖ ਕੇ ਮਹਾਂਪੁਰਖਾਂ ਨੇ ਆਪਣੇ ਨੇਤਰ ਬੰਦ ਕਰ ਲਏ। ਤੇ ਸਾਧ ਸੰਗਤ ਜੀ, ਉਸ ਸਮੇਂ ਮਹਾਂਪੁਰਖ ਸਾਰੀਆਂ ਸਿੱਖ ਸੰਗਤਾਂ ਨੂੰ ਇਸੇ ਤਰ੍ਹਾਂ ਰੋਂਦਿਆਂ ਨੂੰ, ਇਸੇ ਤਰ੍ਹਾਂ ਬੈਰਾਗ ਦੇ ਅੱਥਰੂ ਵਹਾਉਂਦਿਆਂ ਨੂੰ ਸਭ ਨੂੰ ਸਦੀਵੀ ਵਿਛੋੜਾ ਦੇ ਗਏ। ਭਾਵੇਂ ਕਿ ਸਰੀਰ ਕਰਕੇ ਮਹਾਂਪੁਰਖ ਚਲੇ ਗਏ, ਪਰ ਰਹਿੰਦੀ ਦੁਨੀਆ ਤੱਕ ਮਹਾਂਪੁਰਖ ਇਹ ਸੰਸਾਰ ਦੇ ਵਿੱਚ ਰਹਿਣਗੇ ਤੇ ਮਹਾਂਪੁਰਖ ਅੱਜ ਵੀ ਸਾਡੇ ਵਿੱਚ ਵਿਚਰਦੇ ਹੈ। ਜਿਵੇਂ ਕਿ ਸੰਤ ਬਾਬਾ ਰਣਜੀਤ ਸਿੰਘ ਜੀ, ਜਿਨ੍ਹਾਂ ਦੇ ਸਿਰ ਤੇ ਮਹਾਂਪੁਰਖਾਂ ਨੇ ਹੱਥ ਰੱਖਿਆ ਹੈ, ਤੇ ਅੱਜ ਵੀ ਉਹੀ ਜੋਤ ਉਸੇ ਤਰ੍ਹਾਂ ਮਹਾਂਪੁਰਖ ਅੱਜ ਵੀ ਸਾਡਾ ਭਲਾ ਕਰ ਰਹੇ ਨੇ। ਸੋ ਸਾਧ ਸੰਗਤ ਜੀ, ਕਹਿਣ ਦਾ ਮਤਲਬ ਇਹ ਹੈ ਭਾਈ ਕਿ ਮਹਾਂਪੁਰਖ ਆਉਂਦੇ ਨੇ ਨਾਮ ਜਪਣ ਵਾਸਤੇ ਤੇ ਦੁਨੀਆ ਨੂੰ ਜਪਾਉਣ ਵਾਸਤੇ। ਬਾਣੀ ਦੇ ਵਿੱਚ ਸ਼ਬਦ ਆਉਂਦਾ, ਮਹਾਂਪੁਰਖ ਉਹ ਹੋਕਾ ਦੇਣ ਵਾਸਤੇ ਸਾਨੂੰ ਆਉਂਦੇ ਨੇ। ਕਿਹੜਾ ਹੋਕਾ ਹੈ? ਮਹਾਰਾਜ ਕਹਿੰਦੇ, ਚੇਤਾ ਈ ਐ ਮਨੁੱਖ, ਤੈਨੂੰ ਚੇਤਾ ਹੈ ਕਿਹੜੀ ਗੱਲ ਦਾ? ਨਾਮ ਜਪਣ ਦਾ। ਤੇ ਮਹਾਂਪੁਰਖ ਸਾਨੂੰ ਇਹ ਉਪਦੇਸ਼ ਸੁਣਾ ਕੇ ਜਾਂਦੇ ਨੇ, ਭਾਈ ਚੇਤਾ ਹੈ, ਤੈਨੂੰ ਚੇਤਾ ਹੈ, ਤੂੰ ਭੁੱਲ ਤਾਂ ਨਹੀਂ ਕਿਤੇ ਗਿਆ? ਪਰ ਆਪਾਂ ਭੁੱਲੇ ਹੋਏ ਆ, ਸਾਨੂੰ ਭੁੱਲਿਆਂ ਨੂੰ ਰਸਤੇ ਪਾਉਂਦੇ ਨੇ ਮਹਾਂਪੁਰਖ। ਚੇਤਾ ਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਤੇ ਸਾਧ ਸੰਗਤ ਜੀ, ਮਹਾਂਪੁਰਖ ਸਾਨੂੰ ਜੋੜ ਕੇ ਜਾਂਦੇ ਨੇ ਪਰਮੇਸ਼ਵਰ ਦੇ ਨਾਲ, ਗੁਰੂ ਦੇ ਨਾਲ, ਤੇ ਅੱਜ ਵੀ ਸਾਨੂੰ ਜੋੜ ਰਹੇ ਨੇ। ਭਾਵੇਂ ਕਿ ਸਰੀਰ ਕਰਕੇ ਮਹਾਂਪੁਰਖ ਨਹੀਂ ਹੈ, ਪਰ ਆਤਮਿਕ ਕਰਕੇ ਉਹਨਾਂ ਦੀ ਆਪਾਂ ਯਾਦ ਮਨਾ ਕੇ ਅੱਜ ਵੀ ਲੱਖਾਂ ਹੀ ਪ੍ਰਾਣੀਆਂ ਦਾ ਜੀਵਨ ਬਣ ਰਿਹਾ ਹੈ, ਹਜ਼ਾਰਾਂ ਹੀ ਪ੍ਰਾਣੀ ਮਹਾਰਾਜ ਦੇ ਚਰਨਾਂ ਨਾਲ ਜੁੜ ਰਹੇ ਨੇ। ਆਓ ਸਾਧ ਸੰਗਤ ਜੀ, ਫਕੀਰ ਬਣਨਾ, ਮਹਾਂਪੁਰਖ ਬਣਨਾ, ਸੰਤ ਬਣਨਾ ਬੜਾ ਔਖਾ ਹੈ, ਪਰ ਇਹ ਮੰਜ਼ਿਲ ਮਿਲਦੀ ਹੈ ਜਿਨ੍ਹਾਂ ਦੀ ਪਿਛਲੇ ਜਨਮਾਂ ਦੀ ਕਮਾਈ ਕੀਤੀ ਹੋਵੇ। ਉਹ ਆਉਂਦੇ ਨੇ ਦੁਨੀਆ ਤੇ, ਦੁਨੀਆ ਕਰਮਾਂ ਕਰਕੇ ਆਉਂਦੀ ਹੈ, ਕਿਸੇ ਨੇ ਲੈਣਾ, ਕਿਸੇ ਨੇ ਦੇਣਾ, ਪਰ ਮਹਾਂਪੁਰਖ ਆਉਂਦੇ ਨੇ ਸੰਸਾਰ ਦੇ ਵਿੱਚ ਪਰਮੇਸ਼ਵਰ ਦੇ ਭੇਜੇ ਹੋਏ। ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਦੁਨੀਆ ਤੇ ਆਏ, ਜਿਨ੍ਹਾਂ ਨੇ ਆ ਕੇ ਸਾਨੂੰ ਉਪਦੇਸ਼ ਦਿੱਤਾ ਬਾਣੀ ਦਾ, ਜਿਨ੍ਹਾਂ ਨੇ ਸਾਨੂੰ ਬਾਣੀ ਨਾਲ ਜੋੜਿਆ। ਐਸੇ ਮਹਾਂਪੁਰਖ ਦੁਨੀਆ ਤੇ ਆਉਣ ਤੇ ਬਾਰ-ਬਾਰ ਆ ਕੇ ਦੁਨੀਆ ਨੂੰ ਗੁਰੂ ਦੇ ਚਰਨਾਂ ਨਾਲ ਲਾਉਣ। ਭਾਈ ਆਓ, ਜਿੰਨੇ ਵੀ ਮਾਈ ਭਾਈ ਸਮਾਗਮ ਵਿੱਚ ਹਾਜ਼ਰੀਆਂ ਲਵਾ ਰਹੇ ਹੋ, ਸਾਰੇ ਧੰਨਤਾ ਦੇ ਯੋਗ ਹੋ। ਇਸੇ ਤਰ੍ਹਾਂ ਰਹਿੰਦੇ ਦੀਵਾਨਾਂ ਵਿੱਚ ਵੀ ਹਾਜ਼ਰੀ ਲਵਾਉਣੀ ਹੈ। ਭਾਵੇਂ ਕਿ ਮਹਾਂਪੁਰਖਾਂ ਦੀ ਦਾਸ ਤੇ ਕਿਰਪਾ ਹੈ, ਪਰ ਫਿਰ ਵੀ ਆਓ ਸਤਸੰਗ ਸਾਰਿਆਂ ਤੇ ਮਹਾਂਪੁਰਖਾਂ ਦੀ ਕਿਰਪਾ ਹੋਇਆ ਕਰਦੀ ਹੈ।
ਜਿਹੜੇ ਸੰਗਤ ਵਿੱਚ ਆਉਂਦੇ ਨੇ, ਆ ਕੇ ਸੰਗਤ ਕਰਦੇ ਨੇ, ਸੇਵਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਕੋਈ ਗਾਵੇ ਕੋ ਸੁਣੈ, ਹਰ ਨਾਮਾ ਚਿਤ ਲਾਏ। ਸਾਰਿਆਂ ਨੇ ਆਪਾਂ ਨੇ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਲਵਾਉਣੀ ਹੈ, ਬਾਣੀ ਸੁਣਨੀ ਹੈ, ਬਾਣੀ ਪੜ੍ਹਨੀ ਹੈ ਤੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਆ ਕੇ ਸੇਵਾ ਕਰਨੀ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਸੁਣਿਆ ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਬਾਣੀ ਸੁਣਾਂਗੇ ਸਾਡਾ ਭਲਾ ਹੋਵੇਗਾ। ਬਾਣੀ ਸੁਣ ਕੇ ਕੀ ਮਿਲਦਾ ਹੈ? ਸਤਿਗੁਰੂ ਜੀ ਕਹਿੰਦੇ, ਸੁਣਿਆ ਸਤ ਸੰਤੋਖ ਗਿਆਨ, ਇਹ ਤਿੰਨ ਵਸਤੂਆਂ ਨੇ ਜਿਹੜੀਆਂ ਹਰ ਬੰਦੇ ਨੂੰ ਨਹੀਂ ਮਿਲਦੀਆਂ। ਸਤ, ਸੰਤੋਖ ਤੇ ਗਿਆਨ, ਇਹ ਤਿੰਨੇ ਚੀਜ਼ਾਂ ਹਰ ਬੰਦੇ ਨੂੰ ਨਹੀਂ ਮਿਲਦੀਆਂ, ਪਰ ਮਿਲਦੀਆਂ ਨੇ ਉਹਨਾਂ ਨੂੰ ਜਿਹੜੇ ਮਨ ਇਕਾਗਰ ਕਰਕੇ ਬਾਣੀ ਸੁਣਦੇ ਨੇ, ਮਨ ਨੂੰ ਇਕਾਗਰ ਕਰਕੇ ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਮਿਲ ਜਾਂਦੀਆਂ ਨੇ। ਸਤ ਵੀ ਮਿਲ ਜਾਂਦਾ ਹੈ, ਸੰਤੋਖ ਵੀ ਮਿਲ ਜਾਂਦਾ ਹੈ ਤੇ ਉਹਨਾਂ ਨੂੰ ਗਿਆਨ ਵੀ ਹੋ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਮਹਾਰਾਜ ਕਹਿੰਦੇ ਸੁਣਿਆ 68 ਕਾ ਇਸ਼ਨਾਨ, 68 ਤੀਰਥਾਂ ਦੇ ਇਸ਼ਨਾਨ ਦਾ ਜੋ ਮਹੱਤਵ ਹੈ, ਜੋ ਫਲ ਹੈ, ਉਹ ਭਾਈ ਬਾਣੀ ਸੁਣ ਕੇ ਮਿਲ ਜਾਂਦਾ ਹੈ। ਇਸ ਕਰਕੇ ਆਓ ਧਾਰਨਾ ਪੜ੍ਹੀਏ। ਹਿਰਦੇ ਵਸਾਇਓ ਜੀ ਸੁਣ ਕੇ ਉਪਦੇਸ਼ ਗੁਰਾਂ ਦਾ, ਹਿਰਦੇ ਵਸਾ ਲਿਓ ਸੁਣ ਕੇ ਉਪਦੇਸ਼ ਗੁਰਾਂ ਦਾ। ਹਿਰਦੇ ਵਸਾਇਓ ਜੀ ਸੁਣ ਕੇ ਉਪਦੇਸ਼ ਗੁਰਾਂ ਦਾ, ਹਿਰਦੇ ਵਸਾ ਲਿਓ ਸੁਣ ਕੇ ਉਪਦੇਸ਼ ਗੁਰਾਂ ਦਾ। ਸੁਣ ਕੇ ਉਪਦੇਸ਼ ਗੁਰਾਂ ਦਾ, ਸੁਣ ਕੇ ਉਪਦੇਸ਼ ਗੁਰਾਂ ਦਾ। ਹਿਰਦੇ ਵਸਾ ਲਿਓ ਸੁਣ ਕੇ ਉਪਦੇਸ਼ ਗੁਰਾਂ ਦਾ, ਹਿਰਦੇ ਵਸਾਇਓ ਜੀ ਸੁਣ ਕੇ ਉਪਦੇਸ਼ ਗੁਰਾਂ ਦਾ।
ਆਓ ਭਾਈ ਬਾਣੀ ਸੁਣੀਏ, ਬਾਣੀ ਪੜ੍ਹੀਏ, ਸਤਸੰਗਤ ਕਰੀਏ, ਤਾਂ ਜਾ ਕੇ ਸਾਡਾ ਮਨੁੱਖਾ ਜਨਮ ਸਫਲਾ ਹੋਣਾ ਹੈ। ਆਓ ਮਹਾਂਪੁਰਖਾਂ ਨੂੰ ਬੇਨਤੀ ਕਰੀਏ, ਭਾਵੇਂ ਕਿ ਮਹਾਂਪੁਰਖਾਂ ਨੇ ਹੁਕਮ ਕੀਤਾ ਸੀ ਸਮਾਪਤੀ ਕਰਿਓ, ਪਰ ਆਪਾਂ ਬੇਨਤੀ ਕਰੀਏ ਮਹਾਂਪੁਰਖਾਂ ਨੂੰ, ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀਆਂ ਨੂੰ ਕਿ ਆਓ ਕੁਝ ਮਿੰਟਾਂ ਦੇ ਲਈ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਕੇ ਕਮਾਏ ਹੋਏ ਪ੍ਰਵਚਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰੋ। ਮਹਾਂਪੁਰਖ ਆਪ ਸਮਾਪਤੀ ਕਰਨਗੇ। ਸੋ ਆਓ ਭਾਈ ਇੰਨੀ ਹਾਜ਼ਰੀ ਪ੍ਰਵਾਨ ਕਰੋ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।